ਸੜਕਾਂ 'ਤੇ ਜਦੋਂ ਕਦੀ ਡਰਾਈਵ ਕਰੀਦਾ, ਸਫ਼ਰ ਕਰੀਦਾ, ਤੇ ਅਕਸਰ ਇੱਕ ਲਾਈਨ ਪੜ੍ਹੀ ਦੀ ਹੈ ਵੀ don't drink and drive, ਵੀ ਦਾਰੂ ਪੀ ਕੇ ਜਿਹੜੀ ਹੈ ਗੱਡੀ ਨਾ ਚਲਾਓ। ਅਤੇ Chandigarh ਦੀ ਜ਼ਿਲ੍ਹਾ ਅਦਾਲਤ ਨੇ ਥੋੜ੍ਹਾ ਜਿਹਾ ਇੱਥੇ ਸ਼ਸ਼ੋਪੰਚ ਪਾ ਤਾ, ਕਨਫਿਊਜ਼ ਕਰਤਾ। ਉਹ ਕਹਿੰਦੇ ਵੀ ਜੇ ਮੂੰਹ ਦੇ ਵਿੱਚੋਂ ਕੋਈ ਸ਼ਰਾਬ ਦੀ ਵਾਸ਼ਨਾ ਆ ਰਹੀ ਹੈ ਤੇ ਉਹਨੂੰ ਭਾਈ ਮੁਲਜ਼ਮ ਨਹੀਂ ਮੰਨਿਆ ਜਾ ਸਕਦਾ। ਇਹ ਕੀ ਹੈ ਜੀ? ਕਿਸ ਤਰ੍ਹਾਂ ਹੁਣ ਇਸ ਗੱਲ ਨੂੰ ਸਮਝੀਏ? ਥੋੜ੍ਹਾ ਸਪਸ਼ਟ ਕਰਿਓ ਗੱਲ ਕੀ ਹੈ ਇਹ।
ਪੈੱਗ ਦੀ ਵਾਸ਼ਨਾ ਆਵੇ, ਉਹ ਗਾਣਾ ਵੀ ਆਇਆ ਸੀ ਨਾ।
ਪੈੱਗ ਦੀ ਵਾਸ਼ਨਾ ਉਹਦੀ ਤੇ ਨਾਲ ਦੀਆਂ ਚਲਾਨ ਕੱਟਿਆ ਜਾਂਦਾ, ਇੱਥੇ ਥੋੜ੍ਹਾ ਰੌਲਾ ਹੀ ਪੈ ਗਿਆ।
ਦੇਖੋ, ਇਹ ਨਾ ਕੋਈ DDR ਕੱਟੀ ਸੀਗੀ Chandigarh, ਜਿਸ ਨੂੰ ਚੈਲੰਜ ਕੀਤਾ ਗਿਆ।
ਜੀ। ਹੂੰ।
ਤਾਂ ਜਿਹਦੇ 'ਚ ਕੀ ਹੋਇਆ ਕਿ ਪੁਲਿਸ ਨੇ ਮਤਲਬ ਉਹਦਾ ਕੋਈ ਮੈਡੀਕਲ ਮੁਲਾਹਜ਼ਾ ਤੇ ਕਰਾਇਆ ਨਾ, ਬਸ ਡਾਕਟਰ ਤੋਂ ਕਹਾਤਾ ਕਿ ਹਾਂਜੀ ਇਹਦੇ ਲੱਗਦਾ ਕਿ ਪੀਤੀ ਹੈ, ਇੱਦਾਂ ਦਾ ਮਤਲਬ ਕਿ ਕੰਮ ਕਰ ਲਿਆ ਇਹਨਾਂ ਨੇ।
ਹੂੰ। ਜੀ। ਹੂੰ।
ਤਾਂ ਫਿਰ ਉਹ ਮਾਮਲਾ ਜਦੋਂ ਹਾਈ ਕੋਰਟ ਗਿਆ ਤੇ ਉਹ ਕਹਿੰਦੇ ਵੀ ਦੇਖੋ ਗੱਲ ਇਹ ਆ ਕਿ ਪਹਿਲਾਂ ਤੇ ਜਿਹੜਾ ਮਾਮਲਾ ਹੈ ਕਿ ਮੋਟਰ ਵਹੀਕਲ ਐਕਟ ਦੇ ਵਿੱਚ ਚੀਜ਼ਾਂ ਦਰਜ ਨੇ। ਹੁਣ ਇਹ ਨਹੀਂ ਹੈ ਕਿ ਤੁਸੀਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾ ਸਕਦੇ, ਮੈਂ ਨਹੀਂ ਕਹਿੰਦਾ ਹੁਣ ਕਿਤੇ ਬੋਤਲ ਖੋਲ੍ਹ ਕੇ ਨਾ ਬਹਿ ਜਾਓ, ਨਹੀਂ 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 ਨਹੀਂ, ਤੁਹਾਡੇ ਬਲੱਡ ਦੇ ਵਿੱਚ ਮਤਲਬ ਕਿ ਇੱਕ ਨਿਸ਼ਚਿਤ ਮਾਤਰਾ ਚ ਅਲਕੋਹਲ ਹੋਣ ਤੇ ਚਲਾਨ ਨਹੀਂ ਹੁੰਦਾ, ਪਰ ਜੇ ਉਹ ਤੈਅ ਜੋ ਵੀ ਇਹਨਾਂ ਨੇ ਸੈੱਟ ਕੀਤਾ ਆ ਜੋ ਵੀ ਹੈ, ਠੀਕ ਹੈ ਜੀ, ਉਹ ਮੈਂ ਤੁਹਾਨੂੰ ਲੱਭ ਵੀ ਦਿੰਦਾ ਗੂਗਲ ਕਰਕੇ ਤੇ ਉਹ ਕਿੰਨਾ ਹੈ, ਕਿਉਂਕਿ ਹੁਣ ਜਾਣਕਾਰੀ ਜੇ ਦਿੱਤੀ ਹੈ ਤੇ ਪੂਰੀ ਕਰ ਦਈਏ, ਕਿਤੇ ਕੱਲ੍ਹ ਨੂੰ ਕਿਸੇ ਨੇ ਆਪਣੇ ਆਖੇ ਸਿਆਪਾ ਪਾ ਲਿਆ ਤੇ ਪੁਲਿਸ ਵਾਲੇ ਮੰਨਣ ਨਾ।
ਹੂੰ। ਆਹੋ, ਪੀ ਕੇ ਚਲਾਓ ਇਹ ਵੀ ਨਹੀਂ ਕਹਿੰਦੇ ਅਸੀਂ। ਜੀ। ਹੂੰ। ਪੈਮਾਨਾ ਜਾਂ ਮਾਤਰਾ ਤੋਂ ਜੇ ਵੱਧ ਹੈ ਤਾਂ ਜੀ। ਹੂੰ। ਪੂਰੀ ਦੇ ਦਿਓ ਬਿਲਕੁਲ। ਹੂੰ।
ਦੇਖੋ ਇਹਦੇ 'ਚ ਕੀ ਹੁੰਦਾ ਹੈ ਕਿ 100 ਮਿਲੀਲੀਟਰ ਬਲੱਡ 'ਚ 30 mg alcohol ਦੀ ਹੱਦ ਹੈ।
ਹੂੰ।
ਮੈਂ ਰਿਪੀਟ ਕਰ ਦਿੰਦਾ, 100 ਮਿਲੀਲੀਟਰ ਬਲੱਡ ਦੇ ਵਿੱਚ 30 ਮਿਲੀਗ੍ਰਾਮ ਐਲਕੋਹਲ ਦੀ ਹੱਦ ਹੈ।
ਜੀ।
ਇਹਦੇ ਤੋਂ ਵੱਧ ਜੇ ਹੋ ਗਿਆ ਕੰਮ ਤੇ ਫੇਰ ਗਏ ਤੁਸੀਂ, ਤੇ ਜੇ ਇਹਦੀ ਤੈਅ ਹੱਦ 'ਚ ਹੈ ਤੇ ਫਿਰ ਠੀਕ ਆ।
ਹੂੰ। ਜੀ।
ਹੁਣ 19 'ਚ ਮਤਲਬ ਕਿ ਚਲਾਨ ਹੋਇਆ ਸੀਗਾ, ਯਾਨੀ DDR ਹੋ ਗਈ। ਤਾਂ ਉਹਦੇ 'ਚ ਕੀ ਹੋਇਆ ਕਿ ਅਸਲ ਦੇ ਵਿੱਚ ਨਾ ਤੇ ਇਹਨਾਂ ਨੇ ਮੈਡੀਕਲ ਕਰਵਾਇਆ, ਨਾ ਕੋਈ ਹੋਰ ਇਸ ਤਰ੍ਹਾਂ ਦਾ ਟੈਸਟ।
ਹੂੰ।
ਤਾਂ ਉਹਦੇ 'ਚ ਸਿਰਫ ਕਿਹਾ ਕਿ ਇਹਦੇ ਮੂੰਹ 'ਚੋਂ ਬਦਬੂ ਆਈ ਸੀਗੀ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਗਈ ਆ।
ਜੀ। ਹੂੰ।
ਹੁਣ ਫਿਰ ਕੋਰਟ ਨੇ ਕਿਹਾ ਕਿ ਭਾਈ ਜਦੋਂ ਹੁਣ ਸਾਫ਼ ਹੈ ਨਾ, ਜਦੋਂ ਇਹਨਾਂ ਚੀਜ਼ਾਂ ਦਾ ਭਾਈ ਤੈਅ ਕੀਤਾ ਹੋਇਆ ਕਾਨੂੰਨ ਦੇ ਵਿੱਚ, ਤੁਹਾਡੇ ਮੋਟਰ ਵਹੀਕਲ ਐਕਟ ਦੇ ਵਿੱਚ, ਤਾਂ ਫਿਰ ਤੁਸੀਂ ਅੰਦਾਜ਼ਾ ਜਾਂ ਤੁੱਕਾ ਮਾਰ ਕੇ ਨਹੀਂ ਨਾ, ਕਿਉਂਕਿ ਅਦਾਲਤਾਂ ਨਹੀਂ ਇਹਨਾਂ ਚੀਜ਼ਾਂ ਤੇ ਬਈ ਚੱਲਦੀਆਂ ਹੁੰਦੀਆਂ ਕਿ ਬਦਬੂ ਆਉਂਦੀ ਹੈ ਜਾਂ ਫਲਾਂ ਢਮਕਾ।
ਹੂੰ। ਹੂੰ।
ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਨਹੀਂ, ਕਿਸੇ ਦੇ ਮੂੰਹ ਚੋਂ ਬਦਬੂ ਆਉਣ ਦਾ ਮਤਲਬ ਪੈਗ ਲਾਉਣ ਵਾਲੇ ਤੇ ਵਾਸ਼ਨਾ ਹੀ ਕਹਿੰਦੇ ਆ,
ਹੂੰ।
ਜੀ।
ਤੇ ਗੱਲ ਇਹ ਹੈ ਕਿ ਉਹ ਕਹਿੰਦੇ ਵੀ ਇਹ ਨਹੀਂ ਹੈ ਕਿ ਤੁਸੀਂ ਉਹਦਾ ਚਲਾਨ ਕੱਟ ਦਿਓਗੇ ਜਾਂ ਪਰਚਾ ਕੱਟ ਦਿਓਗੇ, ਕਿਉਂਕਿ ਤੁਹਾਨੂੰ ਪਹਿਲਾਂ ਨਿਸ਼ਚਿਤ ਮਾਤਰਾ 'ਚ ਜਿਹੜੀ ਬਲੱਡ 'ਚ ਅਲਕੋਹਲ ਹੈ ਮਿਲਦੀ, ਉਹਦੇ ਤੋਂ ਪਾਰ ਦੇਖਣਾ ਪਏਗਾ ਕਿ ਹੈ ਕਿ ਨਹੀਂ ਬੰਦਾ।
ਹੂੰ। ਜੀ। ਹੂੰ। ਜੀ ਜੀ ਮਿੰਟੂ ਜੀ, ਲਓ ਇੱਥੇ ਮਿੱਤਰ ਵੀ ਦੱਸ ਰਹੇ ਨੇ, BAC, ਮਿੱਤਰ ਕਹਿ ਰਹੇ ਨੇ ਜਸਪ੍ਰੀਤ ਸਿੰਘ ਜੀ, BAC blood alcohol content 0.03। ਔਰ ਇੱਕ ਮਿੱਤਰ ਹੋਰ ਦੱਸ ਰਹੇ ਨੇ ਤੇਜ਼ ਜੀ, ਕਹਿੰਦੇ ਕਿ ਆਸਟ੍ਰੇਲੀਆ ਦੇ ਵਿੱਚ 0.05% ਹੈ। ਦੇਖੋ ਕਿੰਨੀਆਂ ਸਾਰੀਆਂ ਜਾਣਕਾਰੀਆਂ ਨਿਕਲੀਆਂ।
ਅੱਛਾ ਜੀ, ਠੀਕ ਹੈ ਜੀ।
ਵੈਸੇ ਇਸ ਚੀਜ਼ ਦਾ ਮੈਨੂੰ ਲੱਗਦਾ ਬਹੁਤਿਆਂ ਨੂੰ ਨਹੀਂ ਪਤਾ ਹੋਣਾ ਵੀ ਕੋਈ ਨਿਸ਼ਚਿਤ ਵੀ ਹੈ ਕੋਈ ਗੱਲ।
ਹਾਂਜੀ ਹਾਂਜੀ, ਹੈਗਾ ਵੀ ਮਤਲਬ ਕਿ ਹਾਂਜੀ ਨਿਸ਼ਚਿਤ ਹੈ, ਪਰ ਇਹ ਨਹੀਂ ਹੈ ਕਿਉਂਕਿ ਹੁਣ ਜੇ ਤੁਸੀਂ ਦੇਖੋਗੇ ਉਹ ਤਾਂ ਅੱਧੀ ਕੁ ਬੀਅਰ ਨਾਲ ਹੀ ਪੂਰਾ ਹੋ ਜੂ ਕੰਮ, ਇਹ ਵੀ ਤੁਹਾਨੂੰ ਦੱਸ ਦੇਣਾ।
ਹੂੰ। ਜੀ। ਇੱਥੇ ਤੇ ਮਿੱਤਰ ਪੈਗ ਵੀ ਮਿਣ ਕੇ ਦੱਸ ਰਹੇ ਜੀ।
ਹਾਂਜੀ ਹਾਂ, ਬਿਲਕੁਲ ਸਹੀ ਹੈ ਜੀ। ਨਹੀਂ ਨਹੀਂ, ਇਹ ਕੰਮ ਨਾ ਹੀ ਕਰੋ ਪਹਿਲੀ ਗੱਲ ਤੇ ਕਾਹਤੋਂ ਬਹੁਤ ਕਈ ਵਾਰ ਖੁੰਝ ਜਾਂਦਾ ਬੰਦਾ, ਬਹੁਤ ਘਾਟਾ ਹੋ ਜਾਂਦਾ।
ਜੀ। ਹੂੰ ਹੂੰ ਹੂੰ। ਬਿਲਕੁਲ ਘਾਤਕ ਹੋ ਜਾਂਦੀਆਂ ਨੇ ਬਹੁਤ ਗੱਲਾਂ। ਖੈਰ ਮਿੰਟੂ ਜੀ, ਚਲੋ ਇਹ ਇੱਕ ਬਹੁਤ ਜਾਣਕਾਰੀ ਵਾਲੀ ਗੱਲ ਸੀ ਖੈਰ।